ਚੋਰਾਂ ਨੇ ਨਹੀਂ ਛੱਡਿਆ ਗੁਰਦੁਆਰਾ ਸਾਹਿਬ। ਲੰਗਰ ਛਕਣ ਆਈਆਂ ਔਰਤਾਂ ਨੇ ਦਿੱਤਾ ਚੋਰੀ ਦੀ ਵਾਰਦਾਤ ਨੂੰ ਅੰਜਾਮ। 9 ਔਰਤਾਂ ਸਮੇਤ ਆਟੋ ਚਾਲਕ ਗ੍ਰਿਫਤਾਰ। ਬਠਿੰਡਾ ਦੇ ਪਿੰਡ ਕੋਟ ਸ਼ਮੀਰ ਵਿਖੇ ਗੁਰਦੁਆਰਾ ਜੰਡਾਲੀਸਰ ਸਾਹਿਬ ਦੇ ਵਿੱਚ ਬੀਤੇ ਦਿਨੀ ਲੰਗਰ ਛਕਣ ਆਈਆਂ ਔਰਤਾਂ ਦੇ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ 9 ਔਰਤਾਂ ਤੇ ਇੱਕ ਆਟੋ ਚਾਲਕ ਨੂੰ ਗ੍ਰਿਫਤਾਰ ਕਰਕੇ ਚੋਰੀ ਦਾ ਮਾਲ ਬਰਾਮਦ ਕੀਤਾ ਗਿਆ ਹੈ। ਜਾਣਕਾਰੀ ਦਿੰਦੇ ਹੋਏ ਏਐਸਆਈ ਪਰਮਜੀਤ ਸਿੰਘ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਜੰਡਾਲੀਸਰ ਕੋਟ ਸ਼ਮੀਰ ਵਿਖੇ ਚੋਰੀ ਹੋਏ ਬੈਟਰੀ ਤੇ ਇਨਵਰਟਰ ਸੰਬੰਧੀ ਥਾਣਾ ਸਦਰ ਬਠਿੰਡਾ ਵਿਖੇ 9 ਔਰਤਾਂ ਦੇ ਉੱਤੇ ਐਫਆਈਆਰ ਦਰਜ ਕਰਕੇ ਤਫਤੀਸ਼ ਅਮਲ ਦੇ ਵਿੱਚ ਲਿਆਂਦੀ ਗਈ ਹੈ, ਜਿਸ ਦੇ ਚਲਦੇ ਤਫਤੀਸ਼ ਦੇ ਦੌਰਾਨ ਇਹ ਸੂਹ ਮਿਲੀ ਕਿ ਔਰਤਾਂ ਦਾ ਇੱਕ ਗਿਰੋਹ ਹੈ ਜੋ ਕਿ ਖੇਤਾ ਸਿੰਘ ਬਸਤੀ, ਕੱਚੀ ਕਲੋਨੀ ਆਦਿ ਏਰੀਆ ਬਠਿੰਡੇ ਤੋਂ ਆ ਕੇ ਦਿਨ ਸਮੇਂ ਕੋਟ ਸ਼ਮੀਰ ਅਤੇ ਆਸ-ਪਾਸ ਦੇ ਏਰੀਆ ਦੇ ਵਿੱਚ ਚੋਰੀਆਂ ਕਰਦਾ ਹੈ ਤੇ ਚੋਰੀ ਕੀਤਾ ਸਮਾਨ ਸੁਨਸਾਨ ਤੇ ਬੇਆਬਾਦ ਥਾਵਾਂ ਦੇ ਉੱਤੇ ਲੁਕਾ ਛੁਪਾ ਕੇ ਰੱਖ ਦਿੰਦਾ ਹੈ। ਇਹ ਗਿਰੋਹ ਰਾਤ ਸਮੇਂ ਵਹੀਕਲਾਂ ਦੇ ਉੱਪਰ ਆਪਣੇ ਮਰਦ ਸਾਥੀਆਂ ਦੇ ਨਾਲ ਆ ਕੇ ਛੁਪਾ ਕੇ ਰੱਖਿਆ ਹੋਇਆ ਸਮਾਨ ਚੁੱਕ ਕੇ ਲੈ ਜਾਂਦਾ ਹੈ ਤੇ ਅੱਗੇ ਵੇਚ ਕੇ ਖੁਰਦ-ਬੁਰਦ ਕਰ ਦਿੰਦਾ ਹੈ, ਜਿਸ ਦੇ ਚੱਲਦੇ ਪੁਲਿਸ ਪਾਰਟੀ ਤਲਵੰਡੀ ਰੋਡ ਹੈਡਾਂ ਤੇ ਨਾਕਾਬੰਦੀ ਕਰਕੇ ਇਹ ਆਟੋ ਰਿਕਸ਼ਾ ਦੇ ਵਿੱਚ ਸਵਾਰ 9 ਔਰਤਾਂ ਸਣੇ ਆਟੋ ਚਾਲਕ ਨੂੰ ਕਾਬੂ ਕਰਕੇ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਤੋਂ ਚੋਰੀ ਕੀਤਾ ਹੋਇਆ ਸਮਾਨ, ਜਿਸ ਦੇ ਵਿੱਚ 2 ਇਨਵਰਟਰ, ਬੈਟਰੀ, ਇੱਕ ਪੁਰਾਣੀ ਫਰਿੱਜ, ਦੋ ਛੱਤ ਵਾਲੇ ਪੱਖੇ, ਦੋ ਕਾਰ ਦੇ ਰਿਮ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਪੁਲਿਸ ਦਾ ਕਹਿਣਾ ਹੈ ਕਿ ਇਹਨਾਂ ਤੋਂ ਹੋਰ ਵੀ ਚੋਰੀ ਕੀਤੇ ਹੋਏ ਸਮਾਨ ਦੀ ਬਰਾਮਦਗੀ ਹੋਣ ਦੀ ਸੰਭਾਵਨਾ ਹੈ।
ਮਾੜੇ ਅਨਸਰਾਂ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਸਦਰ ਬਠਿੰਡਾ ਦੇ ਏਰੀਏ ਚੌਂਕੀ ਇੰਡਸਟਰੀ ਏਰੀਆ ਵਿੱਚ ਮਾਨਯ ਐਸਆਈ ਪਰਮਜੀਤ ਸਿੰਘ ਮਾੜੇ ਅਨਸਰਾਂ ਦੀ ਤਲਾਸ਼ ਦੇ ਸੰਬੰਧ ਵਿੱਚ ਹੈਡਾਂ ਪਰ ਮੌਜੂਦ ਸੀ, ਤਾਂ ਮੇਰੇ ਪਾਸ 8/6/24 ਨੂੰ ਮਨਪ੍ਰੀਤ ਸਿੰਘ ਪੁੱਤਰ ਸੁਖਦੇਵ ਸਿੰਘ, ਪ੍ਰਧਾਨ ਗੁਰਦੁਆਰਾ ਸਾਹਿਬ ਜੰਡਾਲੀ ਸਰ ਨੇ ਆ ਕੇ ਇਤਲਾਹ ਦਿੱਤੀ ਕਿ 7/6/24 ਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਈਆਂ 8-9 ਔਰਤਾਂ ਊਸ਼ਾ, ਸ਼ਰਬਤੀ, ਸ਼ਾਂਤੀ ਆਦਿ ਜਿਹੜੀਆਂ ਨਾਂ ਲੈ ਰਹੀਆਂ ਸੀ ਆਪਣੇ, ਤੇ ਉਹ ਚਾਹ ਪਾਣੀ ਪੀ ਕੇ ਕੁਝ ਦੇਰ ਰੁਕ ਕੇ ਚਲੇ ਗਈਆਂ ਤੇ ਬਾਅਦ ਵਿੱਚ ਦੇਖਿਆ ਕਿ ਗੁਰਦੁਆਰਾ ਸਾਹਿਬ ਤੋਂ ਇੱਕ ਇਨਵਰਟਰ ਤੇ ਦੋ ਇਨਵਰਟਰ ਦੇ ਬੈਟਰੀ ਗਾਇਬ ਹਨ, ਜਿਸ ਕਰਕੇ ਉਹਨਾਂ ਦੀ ਸਟੇਟਮੈਂਟ ਤੇ ਮੁਕੱਦਮਾ ਨੰਬਰ 62 ਮਿਤੀ 8/6/24 ਅੰਡਰ ਸੈਕਸ਼ਨ 380, 149 IPC ਦਰਜ ਕਰਕੇ ਮੇਰੇ ਵੱਲੋਂ ਤਫਤੀਸ਼ ਸ਼ੁਰੂ ਕੀਤੀ ਗਈ ਸੀ, ਜੋ ਕੱਲ੍ਹ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਖੇਤਾ ਬਸਤੀ ਬਠਿੰਡਾ ਤੇ ਕੱਚੀ ਕਲੋਨੀ ਬਠਿੰਡਾ ਆਦਿ ਤੋਂ ਕੁਝ ਔਰਤਾਂ ਨੇ ਇੱਕ ਗਰੋਹ ਬਣਾਇਆ ਹੋਇਆ ਹੈ, ਜੋ ਚੌਂਕੀ ਕੋਟ ਸ਼ਮੀਰ ਦੇ ਏਰੀਆ ਵਿੱਚ ਆਸ-ਪਾਸ ਤੋਂ ਦਿਨ ਸਮੇਂ ਚੋਰੀ ਕਰਕੇ ਸਮਾਨ ਸੁੰਨਸਾਨ ਥਾਵਾਂ ਪਰ ਤੇ ਝਾੜੀਆਂ ਵਿੱਚ ਲੁਕਾ ਕੇ ਰੱਖ ਦਿੰਦੀਆਂ ਹਨ ਅਤੇ ਰਾਤ ਨੂੰ ਕਿਸੇ ਵਹੀਕਲ ਤੇ ਆ ਕੇ ਆਪਣੇ ਹੋਰ ਸਾਥੀਆਂ ਨਾਲ ਉਹ ਸਮਾਨ ਚੁੱਕ ਕੇ ਲੈ ਜਾਂਦੀਆਂ ਹਨ, ਜਿਸ ਤੇ ਬੀਤੀ ਰਾਤ ਤਲਵੰਡੀ ਸਾਬੋ ਰੋਡ ਤੇ ਹੈਡਾਂ ਪਰ ਨਾਕਾਬੰਦੀ ਕੀਤੀ ਗਈ ਸੀ ਤਾਂ ਇੱਕ 3 ਵੀਲਰ, ਜਿਸ ਵਿੱਚ 8-9 ਔਰਤਾਂ ਸਵਾਰ ਸੀ, ਉਹ ਮੌਕਾ ਪਰ ਆਈਆਂ, ਜਿਨ੍ਹਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਨੇ ਨਾਕੇ ਤੋਂ 3 ਵੀਲਰ ਭਜਾਉਣ ਦੀ ਕੋਸ਼ਿਸ਼ ਕੀਤੀ, ਜਿਸ ਤੇ 3 ਵੀਲਰ ਅੱਗੇ ਜਾ ਕੇ ਇੱਕ ਦਰਖਤ ਨਾਲ ਟਕਰਾ ਗਿਆ ਅਤੇ ਪਲਟ ਗਿਆ, ਜਿਸ ਨਾਲ ਕੁਝ ਔਰਤਾਂ ਦੇ ਮਾਮੂਲੀ ਸੱਟਾਂ ਵੀ ਲੱਗੀਆਂ, ਜਿਨ੍ਹਾਂ ਨੂੰ ਮੌਕਾ ਤੋਂ ਕਾਬੂ ਕਰਕੇ ਪੁੱਛਗਿੱਛ ਕੀਤੀ ਤਾਂ ਇਹਨਾਂ ਨੇ ਉਕਤ ਗੁਰਦੁਆਰਾ ਜੰਡਾਲੀ ਸਾਹਿਬ ਤੋਂ ਕੀਤੀ ਹੋਈ ਚੋਰੀ ਨੂੰ ਮੰਨਿਆ ਅਤੇ ਨਿਸ਼ਾਨਦੇਹੀ ਕਰਕੇ ਬਾਕੀ ਹੋਰ ਕੀਤੀਆਂ ਹੋਈਆਂ ਚੋਰੀਆਂ ਦਾ ਸਮਾਨ ਵੀ ਆਸ-ਪਾਸ ਜੋ ਝਾੜੀਆਂ ਵਿੱਚ ਲੁਕਾ ਕੇ ਛੁਪਾ ਕੇ ਰੱਖਿਆ ਹੋਇਆ ਸੀ, ਉਹ ਬਰਾਮਦ ਕਰਾਇਆ। ਇਹਨਾਂ ਕੋਲੋਂ ਦੋ ਇਨਵਰਟਰ ਦੇ ਬੈਟਰੇ, ਇੱਕ ਇਨਵਰਟਰ, ਦੋ ਗੱਡੀ ਦੇ ਰਿਮ, ਦੋ ਪੱਖੇ ਛੱਤ ਵਾਲੇ ਤੇ ਇੱਕ ਫਰਿੱਜ ਆਦਿ ਚੋਰੀ ਕੀਤਾ ਹੋਇਆ ਸਮਾਨ ਬਰਾਮਦ ਕੀਤਾ ਗਿਆ ਹੈ, ਜਿਨ੍ਹਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ, ਜਿਨ੍ਹਾਂ ਕੋਲੋਂ ਹੋਰ ਵੀ ਕਾਫੀ ਚੋਰੀਸ਼ੁਦਾ ਸਮਾਨ ਬਰਾਮਦ ਹੋਣ ਦੀ ਸੰਭਾਵਨਾ ਹੈ।
ਬਠਿੰਡਾ ਤੋਂ ਧੀਰਜ ਗਰਗ ਦੀ ਰਿਪੋਰਟ, on air.